ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ ਛੋਟੇ ਜਿਹੇ ਪਰਿਵਾਰ ਦਾ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਜੀ ਦੁਪੱਟਿਆਂ ਦੀ ਵੀਡੀਓ ਬਣਾਉਣ ਜਾ ਰਹੀ ਹਾਂ, ਥੋੜੀ ਕਾਹਲੀ ਕਾਹਲੀ ਬੋਲਦੀ ਹਾਂ। ਅੱਗੇ ਥੋੜਾ ਜਿਹਾ ਹੌਲੀ ਹੌਲੀ ਕੰਮ ਚਲਾਉਂਦੇ ਸੀਗੇ, ਅੱਜ ਥੋੜੀ ਸਪੀਡ ਫੜੀ ਹੈ ਕੰਮ ਤੇ ਜਾਣਾ ਕਰਕੇ। ਇਹ ਹੈਗਾ ਜੀ ਜਿਹੜਾ ਮੇਰੇ ਲਿਆ ਹੋਇਆ ਵਾਈਟ ਕਲਰ ਦੇ ਵਿੱਚ ਆ ਦੁਪੱਟਾ, ਥ੍ਰੈਡ ਵਰਕ ਕੀਤਾ ਹੋਇਆ, ਇਦਾਂ ਗੋਟਾ ਲੱਗਿਆ ਹੋਇਆ। ਜੇ ਕਿਸੇ ਨੂੰ ਇਦਾਂ ਦੀ ਵੈਰਾਈਟੀ ਚਾਹੀਦੀ ਹੈ, ਪੰਦਰਾਂ ਯੂਰੋ ਤੋਂ ਦੁਪੱਟੇ ਸਟਾਰਟ ਨੇ ਜੀ। ਇਹਨਾਂ ਵਿੱਚ ਕਲਰ ਮੇਰੇ ਫਿਲਹਾਲ ਇੱਥੇ ਹੱਥ ਦੇ ਵਿੱਚ ਤਿੰਨ ਹੀ ਕਲਰ ਨੇ, ਇਹਨਾਂ ਵਿੱਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ। ਜੇ ਕਿਸੇ ਨੂੰ ਵੀ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਆ, ਜਾਂ ਤੁਸੀਂ ਬਾਇਓ 'ਚ ਨੰਬਰ ਹੈਗਾ ਜੀ ਉਹਦੇ ਤੇ ਕਰ ਸਕਦੇ ਆ, ਤੇ ਜਾਂ ਇਨਬਾਕਸ ਦੇ ਵਿੱਚ ਮੈਸੇਜ ਛੱਡ ਸਕਦੇ ਆ। ਅਗਲੀਆਂ ਹੈਗੇ ਜੀ ਫੁਲਕਾਰੀਆਂ, ਇਹ ਹੈਗੇ ਆਫ ਵਾਈਟ ਕਲਰ ਤੇ ਮੈਰੂਨ ਕਲਰ ਦੇ ਵਿੱਚ ਫੁਲਕਾਰੀ ਆ। ਪ੍ਰਾਈਸ ਹੈਗਾ ਪੰਤਾਲੀ ਯੂਰੋ। ਮਹਿਰੂਨ ਤੇ ਆਫ ਵਾਈਟ ਕਲਰ ਆ। ਇਹ ਜੇ ਕਿਸੇ ਨੂੰ ਵੀ ਭੈਣ ਨੂੰ ਚਾਹੀਦੀ ਹੈ ਜਾਂ ਵਿਆਹ ਸ਼ਾਦੀ ਲਈ ਤੇ ਜਾਂ ਚਾਹੀਦੀ ਹੈਗੀ ਹੈ ਤੀਆਂ ਦੇ ਪ੍ਰੋਗਰਾਮ ਲਈ, ਤਾਂ ਇਹ ਫੁਲਕਾਰੀਆਂ ਮੇਰੇ ਕੋਲੇ ਤਿੰਨ ਹੀ ਪੀਸ ਰਹਿ ਗਏ ਨੇ, ਜੇ ਕਿਸੇ ਨੂੰ ਵੀ ਚਾਹੀਦੇ ਹੋਏ ਤਾਂ। ਰੰਗ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਰੰਗ ਹੈਗਾ ਜੀ ਰੈੱਡ ਦੇ ਨਾਲ, ਰੈੱਡ, ਗ੍ਰੀਨ ਤੇ ਯੈਲੋ, ਔਰੰਜ, ਚਾਰ ਰੰਗਾਂ ਦੇ ਵਿੱਚ ਆ ਇਹ ਫੁਲਕਾਰੀ। ਤੇ ਆਹ ਹੈਗੀ ਆ ਔਰੰਜ ਕਲਰ ਦੇ ਵਿੱਚ, ਔਰੰਜ, ਮਜੈਂਟਾ, ਗ੍ਰੀਨ ਤੇ ਯੈਲੋ। ਠੀਕ ਹੈ ਜੀ, ਇਹ ਤਿੰਨ ਫੁਲਕਾਰੀਆਂ ਨੇ ਮੇਰੇ ਕੋਲੇ ਫਿਲਹਾਲ ਤਾਂ। ਤੇ ਪਾਕਿਸਤਾਨੀ ਦੁਪੱਟੇ ਨੇ ਜੀ ਆਪਣੇ ਕੋਲੇ ਜਿਹੜੇ, ਉਹ ਮੈਂ ਦਿਖਾ ਦਿੰਨੀ ਆ। ਆਹ ਹੈਗੇ ਜੀ ਹੈਵੀ ਰੇਂਜ ਦੇ ਵਿੱਚ ਆ, ਪਚਵੰਜਾ ਯੂਰੋ ਪ੍ਰਾਈਸ ਹੈ ਇਹਦਾ। ਬਾਂਧਨੀ ਸਟੱਫ ਦੇ ਵਿੱਚ ਆ ਜੀ, ਇਦਾਂ ਕੀਤਾ ਹੋਇਆ ਕੰਮ। ਹਾਂ, ਹੈਵੀ ਦੁਪੱਟਾ ਲਟਕਣ ਲੱਗੇ ਹੋਏ ਨੇ। ਇਹਦੇ ਵਿੱਚ ਤੁਹਾਨੂੰ ਚਾਰ ਤੋਂ ਪੰਜ ਕਲਰ ਮਿਲ ਜਾਣਗੇ ਜੀ, ਪੰਜ ਹੀ ਦੁਪੱਟੇ ਬਾਕੀ ਨੇ ਤੇ ਕਲਰ ਸਿੰਗਲ ਸਿੰਗਲ ਆ ਜੀ, ਮਲਟੀ ਨਹੀਂ ਹੈਗੇ। ਉਸ ਤੋਂ ਬਾਅਦ ਹੈਗਾ ਜੀ ਮਲਟੀ ਕਲਰ ਦਾ, ਕੱਲ ਵੀ ਮੈਂ ਇੱਕ ਵੀਡੀਓ ਦੇ ਵਿੱਚ ਬਣਾ ਕੇ ਪਾਇਆ ਸੀ। ਪਾਉਂਦੀ ਤਾਂ ਮੈਂ ਜੀ ਦੁਪੱਟਿਆਂ ਦੀ ਵੀਡੀਓ ਜਾਂ ਆਪਣੇ ਕੰਮ ਕਰਦੀ ਵੀਡੀਓ, ਉਦਾਂ ਥੋੜਾ ਜਿਹਾ ਚਲੋ ਫਨ ਹੋ ਜਾਂਦਾ ਵਾ, ਉਹਦੇ ਕਰਕੇ ਪਾ ਦਈਦੀਆਂ ਨੇ। ਇਦਾਂ ਦਾ ਹੈਗਾ ਜੀ ਦੁਪੱਟਾ। ਇਹ ਹੈਗਾ ਚਾਲੀ ਚਾਲੀ ਯੂਰੋ ਦਾ ਦੁਪੱਟਾ ਜੀ। ਇਹ ਬਨਾਰਸੀ ਸਟੱਫ ਦੇ ਵਿੱਚ ਆ, ਪਿੱਛੋਂ ਇਹਦੀ ਹੈਗੀ ਇਦਾਂ ਦੀ ਲੁੱਕ ਹੈ, ਅੱਗੋਂ ਹੈਗਾ ਇਦਾਂ ਦਾ। ਥੋੜੇ ਹੈਵੀ ਨੇ, ਜਾਣ ਵਾਲੀਆਂ ਭੈਣਾਂ ਥੋੜੀਆਂ ਚੱਕ ਸਕਦੀਆਂ ਨੇ। ਇਹਦੇ ਵਿੱਚ ਹੀ ਇੱਕ ਆਹ ਰੰਗ ਹੈ ਜੀ, ਮਲਟੀ ਨਹੀਂ ਲੈਣਾ ਚਾਹੁੰਦੀ ਤਾਂ। ਵੈਰਾਈਟੀ ਤੁਹਾਨੂੰ ਕਾਫੀ ਮਿਲ ਜੂ, ਕਾਫੀ ਰੰਗਾਂ ਦੇ ਨੇ, ਸਾਰੇ ਮਲਟੀ ਸ਼ੇਡ ਆਉਂਦੇ ਨੇ, ਸਿੰਗਲ ਸ਼ੇਡ ਨਹੀਂ ਹੈਗਾ ਇਹਨਾਂ ਵਿੱਚ ਕੋਈ ਵੀ ਇਦਾਂ ਦਾ। ਠੀਕ ਹੈ ਜੀ। ਆਹ ਹੈਗਾ ਪੈਂਤੀ, ਪੈਂਤੀ ਯੂਰੋ ਦਾ ਜੀ ਆ ਦੁਪੱਟਾ, ਇਹ ਥੋੜੀ ਘੱਟ ਰੇਂਜ ਦਾ ਵਾ। ਇੱਕ ਇਸ ਤੋਂ ਵੀ ਹਲਕਾ ਹੈਗਾ ਪੱਚੀ ਯੂਰੋ ਦਾ। ਚਾਰ ਤਰ੍ਹਾਂ ਦੇ ਦੁਪੱਟੇ ਨੇ ਚਾਰ ਰੇਂਜ ਦੇ ਵਿੱਚ। ਠੀਕ ਹੈ ਜੀ, ਇੱਕ ਇਹ ਦੁਪੱਟਾ ਹੋ ਗਿਆ।
ਤੇ ਕੁਝ ਤੋਂ ਹਲਕੀ ਵੈਰਾਈਟੀ ਆ ਪੱਚੀ ਦੀ। ਤੁਸੀਂ ਕਹਿ ਸਕਦੇ ਹੋ ਸਾਨੂੰ ਜੇ ਪੱਚੀ ਵਾਲੇ ਦੁਪੱਟਿਆਂ ਦੀ ਫੋਟੋ ਭੇਜ ਦਿਓ ਤਾਂ ਮੈਂ ਤੁਹਾਨੂੰ ਭੇਜ ਦੂੰਗੀ ਫੋਟੋ। ਆਹ ਔਰਗੈਂਜ਼ਾ ਸਟੱਫ ਦੇ ਵਿੱਚ ਆ, ਇਹਦੇ ਵਿੱਚ ਵੀ ਕਾਫੀ ਰੰਗ ਮਿਲ ਜਾਣਗੇ, ਬਲੈਕ ਤੇ ਗੋਲਡਨ ਆ। ਜੇ ਕਿਸੇ ਨੂੰ ਵੀ ਡਾਰਕ ਸੂਟ ਦੇ ਨਾਲ ਚਾਹੀਦਾ ਹੋਇਆ ਤਾਂ। ਦੁਪੱਟੇ ਖੁੱਲੇ ਡੁੱਲੇ ਨੇ, ਇਦਾਂ ਨਹੀਂ ਹੈਗੇ ਕਿ ਨਿੱਕੇ ਨਿੱਕੇ ਪਨੇ ਦੇ ਨੇ। ਇਹਨਾਂ ਦਾ ਬਰ ਵੱਡਾ ਹੀ ਹੈਗਾ, ਬਰ ਬੋਲ ਦਿੰਦੇ ਨੇ, ਪਨਾ ਬੋਲ ਦਿੰਦੇ ਨੇ, ਤੇ ਖੁੱਲੇ ਡੁੱਲੇ ਦੁਪੱਟੇ ਨੇ। ਬਾਕੀ ਇੱਕ ਆਹ ਚੀਜ਼ ਆ ਜਾਂਦੀ ਹੈ ਜੀ, ਇਹ ਵੀਹ ਵੀਹ ਯੂਰੋ ਦੇ ਦੁਪੱਟੇ ਨੇ। ਇਹਦੇ ਵਿੱਚ ਤੁਹਾਨੂੰ ਲਟਕਣ ਇੱਕ ਇੱਧਰਲੇ ਖੁੰਝੇ ਮਿਲੂਗਾ, ਇੱਕ ਇੱਧਰਲੇ, ਕਿਉਂਕਿ ਦੁਪੱਟਾ ਹੌਲਾ ਤੇ ਬੈਲੈਂਸ ਬਣਾਉਣ ਦੇ ਖਾਤਰ ਦੋ ਹੀ ਉਹਨਾਂ ਨੇ ਲਾਏ ਨੇ। ਇਹਦੇ ਵਿੱਚ ਤੁਹਾਨੂੰ ਰੰਗ ਕਾਫੀ ਮਿਲ ਜਾਣਗੇ। ਮੈਂ ਦੋ ਕੀ ਰੰਗ ਸ਼ੋਅ ਕਰਦੀ ਹਾਂ, ਦੋ ਕੀ ਰੰਗ ਖੋਲੇ ਹੋਏ ਨੇ, ਜੇ ਕਿਸੇ ਨੂੰ ਵੀ ਪਸੰਦ ਹੋਏ ਤਾਂ। ਤੇ ਆਹ ਚੀਜ਼ ਰਹਿ ਗਈ ਹੈ ਜੀ। ਹੋਰ ਵੀ ਕਾਫੀ ਤਰ੍ਹਾਂ ਦੇ ਦੁਪੱਟੇ ਨੇ, ਜੇ ਕਿਸੇ ਨੂੰ ਵੀ ਚਾਹੀਦੇ ਹੋਏ ਤੁਸੀਂ ਵੀਡੀਓ ਕਾਲ ਕਰਕੇ ਦੇਖ ਸਕਦੇ ਹੋ। ਇੱਕ ਆਹ ਚੀਜ਼ ਹੈ, ਬਹੁਤ ਸੋਹਣੀ ਆ, ਥ੍ਰੈਡ ਵਰਕ ਦੇ ਨਾਲ, ਪਿਸਤਾ ਕਲਰ ਦੇ ਵਿੱਚ ਆ। ਇਹ ਵੀ ਇਦਾਂ ਦੇ ਦੁਪੱਟੇ ਨੇ। ਤੀਹ ਯੂਰੋ ਪ੍ਰਾਈਸ ਹੈ ਜੀ ਇਹਦਾ। ਜੇ ਕਿਸੇ ਨੂੰ ਹੋਰ ਵੀ ਤਰ੍ਹਾਂ ਦੇ ਦੁਪੱਟੇ ਚਾਹੀਦੇ, ਦੁਪੱਟੇ ਫੁਲਕਾਰੀਆਂ, ਆਪਣੇ ਫੁਲਕਾਰੀਆਂ ਤਾਂ ਫਿਲਹਾਲ ਨਹੀਂ, ਦੁਪੱਟੇ ਕਾਫੀ ਹੈਗੇ ਨੇ ਕਿ ਵੈਰਾਈਟੀ ਦੇ ਵਿੱਚ। ਜਿਵੇਂ ਆਹ ਚੀਜ਼ਾਂ ਨੇਗੀਆਂ, ਯੈਲੋ ਹੋ ਗਿਆ, ਪਿੰਕ ਹੋ ਗਿਆ, ਇਦਾਂ ਦੀਆਂ ਚੀਜ਼ਾਂ ਨੇ। ਤੇ ਚਲੋ ਜੀ, ਵੀਡੀਓ ਖਤਮ ਕਰਦੇ ਹਾਂ, ਕਾਫੀ ਲੰਬੀ ਹੋ ਗਈ, ਫਿਰ ਵੀਡੀਓ ਦੇਖਦੇ ਨਹੀਂ ਸਾਰੇ, ਬੋਰ ਹੁੰਦੇ ਨੇ। ਤੇ ਜੇ ਕਿਸੇ ਨੂੰ ਵੀ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਬਾਇਓ 'ਚ ਨੰਬਰ ਆ ਉਹਦੇ 'ਚ ਜਾਂ ਇਨਬਾਕਸ ਦੇ ਵਿੱਚ ਮੈਸੇਜ ਜ਼ਰੂਰ ਛੱਡ ਜਿਓ ਜੀ। ਤੇ ਚਲੋ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।